ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਚਾਰ ਪੁਆਇੰਟ ਦੋ। ਮਿਲਾਨ ਕਰੋ। ਪਹਿਲੀ ਆਕ੍ਰਿਤੀ ਵਿੱਚ ਦੋ ਭਾਗਾਂ ਵਿੱਚੋਂ ਇੱਕ ਭਾਗ ਨੂੰ ਰੰਗ ਕੀਤਾ ਗਿਆ ਹੈ, ਜਿਸ ਦਾ ਭਾਵ ਹੈ ਇੱਕ ਬਟਾ ਦੋ ਅਤੇ ਇੱਕ ਬਟਾ ਦੋ ਦਾ ਭਾਵ ਹੈ ਅੱਧਾ ਹਿੱਸਾ। ਦੂਜੀ ਆਕ੍ਰਿਤੀ ਵਿੱਚ ਚਾਰ ਭਾਗਾਂ ਵਿੱਚੋਂ ਇੱਕ ਭਾਗ ਨੂੰ ਰੰਗ ਕੀਤਾ ਗਿਆ ਹੈ, ਜਿਸ ਦਾ ਭਾਵ ਹੈ ਇੱਕ ਬਟਾ ਚਾਰ ਭਿੰਨ ਅਤੇ ਇੱਕ ਬਟਾ ਚਾਰ ਦਾ ਭਾਵ ਹੈ ਇੱਕ ਚੌਥਾਈ ਹਿੱਸਾ। ਅਗਲੀ ਤਸਵੀਰ ਵਿੱਚ ਛੇ ਭਾਗਾਂ ਵਿੱਚੋਂ ਇੱਕ ਭਾਗ ਨੂੰ ਰੰਗ ਕੀਤਾ ਗਿਆ ਹੈ, ਜਿਸ ਦਾ ਭਾਵ ਹੈ ਭਿੰਨ ਇੱਕ ਬਟਾ ਛੇ ਅਤੇ ਇੱਕ ਬਟਾ ਛੇ ਤੋਂ ਭਾਵ ਹੈ ਛੇਵਾਂ ਹਿੱਸਾ। ਅਗਲੀ ਤਸਵੀਰ ਵਿੱਚ ਕੁੱਲ ਅੱਠ ਭਾਗਾਂ ਵਿੱਚੋਂ ਇੱਕ ਭਾਗ ਵਿੱਚ ਰੰਗ ਕੀਤਾ ਗਿਆ ਹੈ, ਜਿਸ ਦਾ ਭਾਵ ਹੈ ਇੱਕ ਬਟਾ ਅੱਠ ਭਿੰਨ ਅਤੇ ਇੱਕ ਬਟਾ ਅੱਠ ਤੋਂ ਭਾਵ ਹੈ ਅੱਠਵਾਂ ਹਿੱਸਾ। ਅਗਲੀ ਤਸਵੀਰ ਵਿੱਚ ਕੁੱਲ ਤਿੰਨ ਭਾਗਾਂ ਵਿੱਚੋਂ ਇੱਕ ਭਾਗ ਰੰਗਦਾਰ ਹੈ, ਜਿਸ ਦਾ ਭਾਵ ਹੈ ਭਿੰਨ ਇੱਕ ਬਟਾ ਤਿੰਨ ਅਤੇ ਇੱਕ ਬਟਾ ਤਿੰਨ ਤੋਂ ਭਾਵ ਹੈ ਇੱਕ ਤਿਹਾਈ ਹਿੱਸਾ। ਅਗਲੀ ਤਸਵੀਰ ਵਿੱਚ ਕੁੱਲ ਤਿੰਨ ਭਾਗਾਂ ਵਿੱਚੋਂ ਦੋ ਭਾਗਾਂ ਵਿੱਚ ਰੰਗ ਭਰਿਆ ਹੋਇਆ ਹੈ, ਜਿਸ ਦਾ ਭਾਵ ਹੈ ਭਿੰਨ ਦੋ ਬਟਾ ਤਿੰਨ ਅਤੇ ਦੋ ਬਟਾ ਤਿੰਨ ਤੋਂ ਭਾਵ ਹੈ ਦੋ ਤਿਹਾਈ ਹਿੱਸਾ।
ਮਿਲਾਨ ਕਰੋ। ਇੱਕ ਬਟਾ ਦਸ। ਇੱਕ ਬਟਾ ਦਸ ਦਾ ਭਾਵ ਹੈ ਦਸਵਾਂ ਭਾਗ। ਭਿੰਨ ਇੱਕ ਬਟਾ ਦੋ। ਇੱਕ ਬਟਾ ਦੋ ਤੋਂ ਭਾਵ ਹੈ ਅੱਧਾ ਭਾਗ। ਭਿੰਨ ਇੱਕ ਬਟਾ ਚਾਰ। ਭਿੰਨ ਇੱਕ ਬਟਾ ਚਾਰ ਤੋਂ ਭਾਵ ਹੈ ਇੱਕ ਚੌਥਾਈ ਭਾਗ। ਭਿੰਨ ਇੱਕ ਬਟਾ ਅੱਠ ਤੋਂ ਭਾਵ ਹੈ ਅੱਠਵਾਂ ਭਾਗ। ਭਿੰਨ ਇੱਕ ਬਟਾ ਛੇ ਤੋਂ ਭਾਵ ਹੈ ਛੇਵਾਂ ਭਾਗ ਅਤੇ ਭਿੰਨ ਇੱਕ ਬਟਾ ਤਿੰਨ ਤੋਂ ਭਾਵ ਹੈ ਇੱਕ ਤਿਹਾਈ ਭਾਗ।